ਵੀਹ ਜੁਲਾਈ ਨੂੰ ਡੇਰਾਬੱਸੀ ਵਿਖੇ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਅਪੋਲੋ ਹਸਪੀਟਲ ਦੇ ਵਿੱਚ ਦੋ ਬੰਦੇ ਜਾਂਦੇ ਨੇ, ਜਿਨ੍ਹਾਂ ਦੇ ਮੂੰਹ ਤੇ ਸਿਰ ਤੇ ਪਰਨੇ ਬੰਨੇ ਹੁੰਦੇ ਨੇ ਅਤੇ ਮੂੰਹ ਮੂੰਹ ਤੇ ਸਿਰ ਢੱਕ ਕੇ ਉਹ ਜਾਂਦੇ ਨੇ ਅੰਦਰ ਤੇ ਅੰਦਰ ਜਾ ਕੇ ਇੱਕ ਪਰਚੀ ਫੜਾ ਦਿੰਦੇ ਨੇ ਤੇ ਜਿੱਥੋਂ ਫਿਰ ਉਹ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਇੱਕ ਹਵਾਈ ਫਾਇਰ ਕਰਦੇ ਨੇ ਹਸਪੀਟਲ ਦੇ ਬਾਹਰ। ਤੇ ਉਹ ਪਰਚੀ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਅਸੀਂ ਕੌਸ਼ਲ ਗੈਂਗ ਦੇ ਮੈਂਬਰ ਹਾਂ ਤੇ ਇਸ WhatsApp ਦੇ ਉੱਤੇ ਸਾਨੂੰ ਕਾਲ ਕੀਤਾ ਜਾਵੇ। ਤਾਂ ਉਸ ਦੀ ਜਿਵੇਂ ਇਨਸੀਡੈਂਟ ਹੋਇਆ, ਸਾਡੀਆਂ ਟੀਮਾਂ ਇਮੀਡੀਏਟਲੀ ਉੱਥੇ ਸਪੌਟ ਤੇ ਪਹੁੰਚੀਆਂ, ਐਫ ਆਈ ਆਰ ਰਜਿਸਟਰ ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਉਸ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤਿੰਨ ਵਿਅਕਤੀ ਇਸ ਇਨਸੀਡੈਂਟ 'ਚ ਇਨਵੋਲਵਡ ਸੀਗੇ, ਦੋ ਜਣੇ ਜਿਹੜੇ ਅੰਦਰ ਗਏ ਸੀ ਤੇ ਇੱਕ ਜਣਾ ਮੋਟਰਸਾਈਕਲ ਤੇ ਬੈਠਾ ਸੀਗਾ, ਉਹ ਤਿੰਨੇ ਵਿਅਕਤੀ ਜਿਹੜੇ ਹੈਗੇ ਆਇਡੈਂਟੀਫਾਈ ਕੀਤੇ ਗਏ ਤੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਇਹ ਜਿਹੜੇ ਤਿੰਨੇ ਵਿਅਕਤੀ ਜੁਵੇਨਾਈਲ ਨੇ ਤੇ ਇਹਨਾਂ ਨੂੰ ਇਮੀਡੀਏਟਲੀ ਜੁਵੇਨਾਈਲ ਹੋਮ ਦੇ ਵਿੱਚ ਭੇਜ ਦਿੱਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਪਲੱਸ ਜਿਹੜਾ ਰਿਵਾਲਵਰ ਬੱਤੀ ਬੋਰ ਜਿਹਨਾਂ ਨਾਲ ਫਾਇਰਿੰਗ ਕੀਤੀ ਗਈ ਸੀ, ਉਹ ਵੀ ਰਿਕਵਰ ਹੋ ਗਿਆ ਤੇ ਇਸ ਦੇ ਨਾਲ ਨਾਲ ਜਿਹੜੇ ਦੋ ਜ਼ਿੰਦਾ ਕਾਰਤੂਸ ਵੀ ਐਕਸਟਰਾ ਚ ਬਰਾਮਦ ਹੋਏ ਨੇ। ਇਹਨਾਂ ਦਾ ਜਿਹੜਾ ਸੰਬੰਧ ਹੈ, ਹਜੇ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹਦਾ ਕੌਸ਼ਲ ਗੈਂਗ ਨਾਲ ਜਿਹੜਾ ਸੰਬੰਧ ਇਹਨਾਂ ਦਾ ਪਾਇਆ ਜਾ ਰਿਹਾ। ਬਾਕੀ ਡਿਟੇਲਡ ਇਨਵੈਸਟੀਗੇਸ਼ਨ ਸਾਡੀ ਹੁਣ ਚੱਲ ਰਹੀ ਹੈ। ਜੋ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਸ ਤਹਿਤ ਇਹ ਕੌਸ਼ਲ ਗੈਂਗ ਨਾਲ ਸੰਬੰਧ ਰੱਖਦੇ ਨੇ ਤੇ ਇਹ ਚ ਇਹਦੇ ਇਹਨਾਂ ਦੇ ਨਾਲ ਜਿਹੜਾ ਇੱਕ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਪਹਿਲਾਂ ਵੀ ਤਿੰਨ ਸੌ ਸੱਤ ਦੀ ਜਿਹੜੀ ਐਫ ਆਈ ਆਰ ਹੈ, ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ ਰਜਿਸਟਰ ਹੋਈ ਸੀ ਅਤੇ ਹੁਣ ਇਹ ਬੇਲ ਤੇ ਆਇਆ ਹੋਇਆ ਸੀ।
ਪਹਿਲਾਂ ਸਰ ਕੀ ਅਹ, ਕਾਰਵਾਈ ਕੀਤੀ ਗਈ ਹੈ ਜਿਸ ਦੇ ਕਰਕੇ ਐਫ ਆਈ ਆਰ ਹੋਈ ਸੀ? ਪਹਿਲਾਂ ਵੀ
ਪਹਿਲਾਂ
ਸਰ, ਇਹਨਾਂ ਦਾ ਪ੍ਰੋਫਾਈਲ ਹੁਣ ਤੱਕ ਦੀ ਇਨੀਸ਼ੀਅਲੀ ਪ੍ਰੋਫਾਈਲ ਕੀ ਹੈ?
ਫਾਇਰਿੰਗ ਦਾ ਇੰਸੀਡੈਂਟ ਸੀਗਾ, ਪੁਰਾਣਾ ਕੀ ਪ੍ਰੋਫਾਈਲ ਹੈ?
ਪੁਰਾਣਾ ਡਿਟੇਲ ਲੈ ਕੇ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਹਾਂਜੀ,
ਪ੍ਰੋਫਾਈਲ ਸਰ, ਹੁਣ ਤੱਕ ਦੀ ਜਾਣ- ਜਿਹੜੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਹੋਈ ਹੈ ਕਿ ਪ੍ਰੋਫਾਈਲ ਕੀ ਹੈ, ਜਿਹੜੇ ਤਿੰਨ ਨਾਬਾਲਿਗ ਹੈ, ਇਹਨਾਂ ਦੇ ਪਹਿਲਾਂ ਵੀ ਇੱਕ ਤੇ ਜਿਹੜਾ ਹੈਗਾ?
ਨਹੀਂ, ਇਹਨਾਂ ਦੇ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁੱਖ ਆਰੋਪੀ ਹੈ, ਉਹਦੇ ਉੱਤੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਸੀ ਤੇ ਉਸ ਦੇ ਵਿੱਚ ਵੀ ਇਹਨਾਂ ਨੇ ਇੱਕ ਫਾਇਰਿੰਗ ਕੀਤੀ ਸੀ ਕਿਸੇ ਬੰਦੇ ਤੇ। ਹੁਣ ਡਿਟੇਲ ਜਿਹੜੀ ਹੈਗੀ ਮੈਨੂੰ ਤੁਹਾਨੂੰ ਨਾਲ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗੇ। ਤੇ ਉਹਦੇ ਵਿੱਚ ਹੀ ਵੀ ਇਹਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਤੇ ਹੁਣ ਇਹ ਇਸ ਟਾਈਮ ਤੇ ਬੇਲ ਤੇ ਆਇਆ ਹੋਇਆ ਸੀ।
ਸਰ, ਇਹ ਗੋਲੀ ਕਿਉਂ ਚਲਾਈ ਸੀ ਉੱਥੇ ਉਹਨਾਂ ਨੇ ਗੋਲੀ ਫਾਇਰ ਕਿਉਂ ਕੀਤਾ ਸੀ?
ਸਰ, ਪਿਸਟਲ ਕਿੱਥੋਂ ਲੈ ਕੇ ਆਏ?
ਇਹਦਾ ਹਜੇ ਤੱਕ ਹੀ ਐਕਸਟੋਰਸ਼ਨ ਦਾ ਹੀ ਮੋਟਿਵ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈਗਾ ਕਿ ਐਕਸਟੋਰਸ਼ਨ ਕਰਨ ਦੇ ਲਈ ਹੀ ਚਲਾਈ ਸੀ।
ਸਰ, ਕੌਸ਼ਲ ਗੈਂਗ ਦੇ ਨਾਲ ਸਿੱਧਾ ਸੰਪਰਕ ਸਾਹਮਣੇ ਆਇਆ ਹੈ ਤੇ ਇਹ ਇਹ ਜਿਹੜਾ ਵੈਪਨਸ ਹੈ, ਇਹ ਕਿੱਥੋਂ ਲੈ ਕੇ ਆਏ? ਬੜੇ ਸਟਾਈਲਿਸ਼ ਵੈਪਨ ਹੈ ਔਰ ਬੜਾ ਮੈਨੂੰ ਲੱਗਦਾ ਕਿ ਬੜਾ ਮੁਸ਼ਕਿਲ ਨਾਲ ਮਿਲਦੇ ਇਸ ਤਰ੍ਹਾਂ ਦੇ ਜਿਹੜੇ ਵੈਪਨ।
ਵੀ ਜਿਹੜਾ ਇਹ ਵੈਪਨ ਹੈਗਾ, ਇਹ ਵੈਪਨ ਦੀ ਵੀ ਸਾਡੀ ਤੇ ਕਿੱਥੋਂ ਲੈ ਕੇ ਆਇਆ ਉਹਦੀ ਚੱਲਦੀ ਪਈ ਹੈ। ਇੱਥੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਆ ਕੇ ਉਹ ਵੈਪਨ ਦੇ ਕੇ ਗਿਆ। ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਪਲੱਸ ਸਾਡੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਆਲਰੇਡੀ ਚੱਲ ਰਹੀ ਹੈ। ਇਹ ਕਿੱਥੋਂ ਵੈਪਨ ਇਹਨਾਂ ਨੂੰ ਸਪਲਾਈ ਹੋਇਆ ਸੀਗਾ, ਇਹਨਾਂ ਨੂੰ ਕੋਈ ਬੰਦਾ ਆ ਕੇ ਦੇ ਕੇ ਗਿਆ ਸੀ ਵੈਪਨ, ਤਾਂ ਉਹ ਬੰਦਾ ਵੀ ਜਿਹੜਾ ਹੈਗਾ ਸੀ ਫਿਲਹਾਲ ਜਿਹੜਾ ਹੈਗਾ ਉਹਦੀ ਇਨਵੈਸਟੀਗੇਸ਼ਨ ਉਹਦੇ ਬਾਬਤ ਵੀ ਚੱਲਦੀ ਪਈ ਹੈ। ਪਲੱਸ ਇਹਦੇ ਨਾਲ ਨਾਲ ਜਿਹੜੇ ਟੈਲੀਫੋਨ ਦੇ ਰਾਹੀਂ ਇਹ ਸੰਪਰਕ ਦੇ ਵਿੱਚ ਆਇਆ ਕੌਸ਼ਲ ਗੈਂਗ ਦੇ, ਤਾਂ ਉਹ ਟੈਲੀਫੋਨ ਦੇ ਰਿਗਾਰਡਿੰਗ ਵੀ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਹੈ।
सर, ये कब मिला कब कांटेक्ट में कब आया कौशल?
ਸਰ, ਕੋਈ ਫੋਟੋਜ਼ ਵੀ ਆਈਆਂ ਨੇ ਸਾਹਮਣੇ?
ये कांटेक्ट में आप ये मान के चलिए पिछले एक साल के आसपास आया था, क्योंकि पुराना इंसिडेंट जो था वो भी अल्टीमेटली चलो ये उस गैंग रीजन नहीं था, लेकिन कांटेक्ट में ऑलरेडी उसके साथ था।
कब भी था।
ਸਰ, ਇਹ ਪਹਿਲਾਂ ਰੈਕੀ ਕੀਤੀ ਸੀ, ਪਹਿਲਾਂ ਪੂਰਾ ਪਲਾਨ ਸੀ ਇਹਨਾਂ ਦਾ ਕਿ ਇਸ ਹਸਪੀਟਲ ਨੂੰ ਟਾਰਗੇਟ ਕਰਨਾ? ਇਹ ਇਹ ਕੋਈ ਕਾਲ ਕੀਤੀ ਹੋਈ ਕਵਿਤਾ?
ਜਾਂ ਕੋਈ ਪਹਿਲਾਂ ਕਾਲ ਕਰ ਕੀਤੀ ਹੋਵੇ ਨਾ?
ਪਹਿਲਾਂ ਕੋਈ ਕਾਲ ਜਿਹੜੀ ਹੈ ਉਹ ਹਜੇ ਤੱਕ ਸਾਨੂੰ ਸਾਹਮਣੇ ਨਹੀਂ ਆਈ ਹੈ। ਅਸੀਂ ਇਹਨਾਂ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਈ ਕਾਲ ਦੀ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈ। ਹਾਂ, ਟਾਰਗੇਟ ਕਰਕੇ ਹੀ ਹਸਪੀਟਲ ਦੇ ਬਾਹਰ ਇਹ ਜਿਹੜੀ ਫਾਇਰਿੰਗ ਕੀਤੀ ਗਈ ਸੀ ਤੇ ਰੈਕੀ ਜਿਹੜੀ ਹੈਗੀ ਉਹ ਵੀ ਇਹੋ ਜਿਹੀ ਕੋਈ ਰੈਕੀ ਵਾਲੀ ਗੱਲ ਵੀ ਸਾਹਮਣੇ ਨਹੀਂ ਆਈ ਹੈ।
ਕਿਉਂਕਿ ਸਰ, ਇਹ ਲੋਕਲ ਨੇ ਜਿਹੜੇ ਨਾਬਾਲਿਗ ਨੇ?
ਤਿੰਨੇ ਲੋਕਲ ਨੇ।
ਤਿੰਨੋਂ ਲੋਕਲ। ਇਹਨਾਂ ਦਾ ਕੋਈ ਹੋਰ ਵੀ ਨੈਕਸਸ ਕੰਮ ਕਰ ਰਿਹਾ ਕਿ ਇਹ ਕਿਸ ਤਰ੍ਹਾਂ ਇਹ ਪੂਰਾ ਨੈਕਸਸ ਚੱਲ ਰਿਹਾ? ਕਿਉਂਕਿ ਪਹਿਲਾਂ ਵੀ ਜਿਹੜੀ ਤੁਸੀਂ ਕਰ ਰਹੇ ਹੋ ਡੇਰਾਬੱਸੀ ਦੇ ਨੇੜੇ ਤੇੜੇ ਬਾਅਦ, ਇਹ ਪੂਰਾ ਨੈਕਸਸ ਕੰਮ ਕਰ ਰਿਹਾ ਇਹਨਾਂ ਦਾ ਪੂਰਾ ਗੈਂਗ, ਕਿਉਂਕਿ ਨਾਬਾਲਿਗ ਪਹਿਲਾਂ ਵੀ ਕੌਸ਼ਲ ਚੌਧਰੀ ਦੇਖਿਆ ਗਿਆ ਤੇ ਨਾਬਾਲਿਗ ਜਿਹੜੇ ਹੈਗੇ ਉਹੀ ਗੈਂਗ ਦੇ ਮੈਂਬਰ
ਹਾਂਜੀ ਜੀ, ਉਹਨਾਂ ਨੂੰ ਇੰਗੇਜ ਕਰ
सर,
ਜੀ।
ਬਿਲਕੁਲ
बेसिकली ये स्टूडेंट्स हैं, स्टूडेंट्स हैं, तो ये बेसिकली उनके कांटेक्ट में आ कैसे रहे हैं?
through phone through phone call और अपने लोकल सर्कल के थ्रू
ਸਰ, ਕੋਈ
वो आइडेंटिफाई कैसे कर रहे हैं?
तरीके से।
ਸੋਸ਼ਲ ਮੀਡੀਆ ਦੇ ਥਰੂ ਵੀ ਆ ਰਹੇ, ਕੋਈ ਸੋਸ਼ਲ ਮੀਡੀਆ ਦੇ ਥਰੂ ਵੀ ਆ ਰਹੇ
कैसे आइडेंटिफाई हो रहे हैं ये?
नहीं, सोशल मीडिया बिल्कुल सोशल नहीं, इस स्पेसिफिक केस में तो नहीं कह सकते, लेकिन otherwise social media also plays a huge role in this.
ਕੰਟੈਕਟ ਮੇ? ਜਿਵੇਂ
Sir, ਇਹਦੇ ਇਨੀਸ਼ੀਅਲੀ ਇਨਵੈਸਟੀਗੇਸ਼ਨ ਤੋਂ ਕੋਈ ਪਤਾ ਲੱਗਿਆ ਕਿ ਇਹਨਾਂ ਨੂੰ ਕਿੰਨੇ ਪੈਸੇ ਅ, ਕੌਸ਼ਲ ਚੌਧਰੀ ਗੈਂਗ ਦਿੰਦਾ ਸੀ ਜਾਂ ਦੇਣੇ ਸੀਗੇ ਜਾਂ
Amount ਦਾ ਆਪਾਂ ਡਿਸਕਸ ਕਰਾਂਗੇ
ये ऑफर किया होगा
ਹਲੇ ਹਲੇ ਆਫਰ ਨਹੀਂ।
ਨਾ। ਆਫਰ ਨਹੀਂ ਸੀ, ਇਹਨਾਂ ਨੂੰ ਸਿਰਫ ਕਾਰਵਾਈ ਕਰਨੀ ਸੀ, ਇਹਨਾਂ ਕੋਲ ਪੈਸੇ ਆਏ ਵੀ ਨਹੀਂ ਸੀ। ਇਹਨਾਂ ਕੋਲ ਇਕੱਲਾ ਵੈਪਨ ਆਇਆ ਸੀਗਾ, ਹਜੇ ਪੈਸੇ ਆਣੇ ਸੀ।
ਸਰ, ਇੱਕ ਇਹਦੇ ਵਿੱਚ ਨੰਬਰ ਸਰ, ਇੱਕ ਨੰਬਰ ਹੈ ਇਹ ਵਿੱਚ ਮੈਂਸ਼ਨ ਹੈ, ਉਹ ਟ੍ਰੇਸ ਹੋਇਆ ਹੁਣ ਤੱਕ ਇਹ ਕਿਹਦਾ ਨਾਮ ਤੇ ਔਰ ਕਿੱਥੋਂ ਦਾ ਹੈਗਾ?
ਉਹ ਹਜੇ ਫਿਲਹਾਲ ਆਫ ਹੈ ਜੀ, number not reach.
Country country code three five one is of Portugal.
ਇਹ ਤਾਂ ਇੰਟਰਨੈਟ ਨੰਬਰ ਹੈ, ਮੋਸਟਲੀ ਇੰਟਰਨੈਟ ਦਾ ਨੰਬਰ ਹੈ ਤੇ ਇਹ ਨੰਬਰ ਜਿਹੜਾ ਹੈਗਾ ਇਸ ਟਾਈਮ ਤੇ ਚੱਲ ਨਹੀਂ
ਇੰਟਰਨੈਟ ਨੰਬਰ ਇਹਨਾਂ ਦਾ।
Jump call.
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ ਆਇਆ ਕਿ ਇਹ ਕੰਟੀਨਿਊ ਗੱਲ ਕਰਦੇ ਸੀ ਕੌਸ਼ਲ ਨਾਲ? ਕਿਉਂਕਿ
ਨਾ। ਇਹ ਬਹੁਤ ਰੇਅਰਲੀ ਗੱਲ ਹੁੰਦੀ ਸੀ ਇਹਨਾਂ ਦੀ, ਤਾਂ ਸਪੈਸੀਫਿਕਲੀ ਇਹਨਾਂ ਨੂੰ ਟਾਰਗੇਟ ਦਿੱਤਾ ਗਿਆ ਸੀ।
सर, इस बार जो टारगेट था डायरेक्टली कौशल के था कि
नहीं नहीं, डायरेक्टली नहीं, इनडायरेक्ट, उसके आगे बंदे ने दिया था
वन बन गया था और बाकी जो दो हैं सर, वो इस, इसके टच में थे या वो वो भी कौशल के टच में थे?
ना ना, एक ही बंदा जो मेन बंदा है वो टच में था, ये तो इसके साथ ही है।
मेन बंदा है वो टच में।
So that means the other two are were the first timers.
वो तो फर्स्ट टाइम, अभी तक उनके खिलाफ हमारा पुराना क्रिमिनल रिकॉर्ड नहीं है ना, फर्स्ट टाइम।
ਸਰ, ਜਿਹੜੀ ਸੀਸੀਟੀਵੀ ਦੇਖਣ ਨੂੰ ਮਿਲ ਰਹੀ ਹੈ ਕਿ ਇਹ ਪੂਰਾ ਕਵਰ ਕਰਕੇ ਇਹ ਕਿੱਥੇ ਭੱਜੇ ਸੀਗੇ, ਕਿੱਥੇ ਲੁਕੇ ਹੋਏ ਸੀ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ?
ਇਹ ਜਿੱਥੇ ਰਹਿੰਦੇ ਸੀਗੇ ਅਲਟੀਮੇਟਲੀ ਉੱਥੇ ਹੀ ਚਲੇ ਗਏ ਸੀ ਤੇ ਜਿਹੜਾ ਬੱਸ ਅੱਡਾ ਡੇਰਾ ਬੱਸੀ ਹੈ ਉਹਦੇ ਨੇੜੇ ਤੇੜੇ ਘੁੰਮ ਰਹੇ ਸੀਗੇ ਤੇ ਉੱਥੋਂ ਹੀ ਰਾਉਂਡ ਅਪ ਕੀਤਾ।
ਜੀ,
ਸਰ, ਪਿਸਟਲ ਚੱਕ ਕੇ ਹੱਥ ਫੜ ਕੇ ਦਿਖਾ ਦੋਗੇ ਸਾਰਿਆਂ ਨੂੰ? ਫੋਟੋ ਦੇਖ ਲਓ,
ਬੜਾ ਛੋਟਾ ਜਿਹਾ।
ਛੋਟਾ ਕੱਟਾ ਹੈ, ਕੋਈ
ਛੋਟਾ ਜਿਹਾ ਦੇਖੋ,
Single shot fire.
Single ਸ਼ਾਟ।
Single shot ਹੈ।
ਇਹ ਵਾਲੀ।
सर,
ਇੱਕ ਉਹ ਡੇਰਾ ਬੱਸੀ ਦੀ ਗੱਲ ਕੀਤੀ ਹੈ, ਕਿ ਸੇਵਾ ਕਰ ਰਿਹਾ ਤੇ ਘੱਟੋ ਘੱਟ ਚਾਲੀ ਪੰਤਾਲੀ ਬੱਚੇ ਇਹਨਾਂ ਦੇ ਸੌਫਟ ਟਾਰਗੇਟ ਬਣਾਏ ਗੈਂਗਸਟਰਾਂ ਦੇ ਇਸ ਤਰ੍ਹਾਂ ਦੇ।
ਨਹੀਂ, ਇਸ ਤੁਸੀਂ ਕਹਿ ਸਕਦੇ ਹੋ ਕਿ ਬੜੀ ਅੱਛੀ ਰਿਕਵਰੀ ਚੱਲ ਰਹੀ ਹੈ ਕਿ ਇਨਸੀਡੈਂਟ ਹੋਣ ਤੋਂ ਪਹਿਲਾਂ ਹੀ ਮੋਸਟਲੀ ਜਿਹੜੇ ਹੈਗੇ ਬੰਦੇ ਫੜੇ ਜਾਂਦੇ ਆ ਤੇ ਜੇ ਇਨਸੀਡੈਂਟ ਹੋਇਆ ਵੀ ਹੈ ਤਾਂ ਇਮੀਡੀਏਟਲੀ ਅਸੀਂ ਕਵਰ ਕੀਤੇ ਆ। ਡੇਰਾ ਬੱਸੀ ਜ਼ੀਰਕਪੁਰ ਏਰੀਆ ਦੀ ਤੁਸੀਂ ਗੱਲ ਕੀਤੀ ਹੈ ਤਾਂ ਅ, ਮੈਨੂੰ ਲੱਗਦਾ ਨਹੀਂ ਕੋਈ ਕਿ ਕੋਈ ਵੀ ਇਹੋ ਜਿਹਾ ਕੋਈ ਮੇਜਰ ਇਨਸੀਡੈਂਟ ਉੱਥੇ ਹੋਇਆ ਹੋਵੇ ਜਿਹੜਾ ਸਾਡਾ ਇਸ ਟਾਈਮ ਤੇ ਅਨਟ੍ਰੇਸ ਹੋਵੇ। We have traced all the cases ਜਿਹੜੇ ਉੱਥੇ ਹੋਏ ਹੋਏ ਆ।
ਸਰ, ਪਿਛਲੇ ਦਿਨਾਂ ਥੋੜੀ ਜਿਹੀ ਜਿਹੜੀ ਵਾਰਦਾਤ ਹੋਈ, ਸਕਸੈਸ ਵੀ ਮਿਲਿਆ ਪੁਲਿਸ ਨੂੰ, ਲੇਕਿਨ ਮੋਸਟਲੀ ਦੇਖਿਆ ਗਿਆ ਹੈ ਕਿ ਐਮਪੀ ਦਾ ਕਨੈਕਸ਼ਨ ਆ ਰਿਹਾ ਹੈ ਮੋਸਟਲੀ, ਲਾਸਟ ਟਾਈਮ ਵੀ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਮੱਧ ਪ੍ਰਦੇਸ਼ ਦਾ? ਕਿਉਂਕਿ ਪਹਿਲਾਂ ਤਾਂ ਪਾਕਿਸਤਾਨ ਤੋਂ ਆਉਂਦੇ ਸੀ, ਸਿੱਧੂ ਮੂਸੇਵਾਲਾ ਕੇਸ 'ਚ ਵੀ ਥੋੜਾ ਜਿਹਾ ਦਈਏ ਤਾਂ ਉੱਥੋਂ ਵੀ ਅਯੋਧਿਆ ਜਾਂ ਉਸੇ ਤਰ੍ਹਾਂ ਦੇ ਜਿਹੜੇ ਵੈਪਨਸ ਵਗੈਰਾ ਉੱਥੋਂ ਹੀ ਆਏ ਹੈ। ਤਾਂ ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਐਮਪੀ ਤੋਂ ਬੜੇ ਸੌਫਟ ਤਰੀਕੇ ਦੇ ਨਾਲ ਕਿਉਂ ਆ ਜਾਂਦੇ?
Sir, U P और एम पी
ਯੂਪੀ ਯੂਪੀ ਤਾਂ ਹੁਣ ਚਲੋ ਘੱਟ ਹੈ, ਲੇਕਿਨ ਐਮਪੀ ਤੋਂ ਜ਼ਿਆਦਾ ਹੈ ਸਰ।
ਜੋ ਹੁਣ ਤੱਕ ਦੇਖਣ ਚ ਆਉਂਦਾ ਹੈ ਕਿ ਐਮਪੀ ਦੇ ਵਿੱਚੋਂ ਮੈਜੋਰਟੀ ਵੈਪਨਸ ਆ ਰਹੇ ਨੇ, ਤਾਂ ਉਹਦੇ ਵਿੱਚ ਇਨਫੈਕਟ ਜਿਹੜੇ ਸੀਨੀਅਰ ਲੀਡਰਸ਼ਿਪ ਲੈਵਲ ਤੇ ਵੀ ਇਹਨਾਂ ਦੀ ਗੱਲ ਆਪਸ ਦੇ ਵਿੱਚ ਚੱਲ ਰਹੀ ਹੈ, ਸਟੇਟ ਟੂ ਸਟੇਟ ਵੀ ਗੱਲ ਚੱਲ ਰਹੀ ਹੈ ਇਹਦੇ ਵਿੱਚ, ਤੇ ਅਹ, ਜਿਹੜੇ ਸਾਡੇ ਵੀ ਰੈਗੂਲਰਲੀ ਅਸੀਂ ਜਿਹੜੇ ਕੰਸਰਨ ਡਿਸਟ੍ਰਿਕਟਸ ਹੈ ਉਹਨਾਂ ਨੂੰ ਅਸੀਂ ਚਿੱਠੀਆਂ ਵੀ ਲਿਖਦੇ ਹਾਂ ਇਹਦੇ ਰਿਗਾਰਡਿੰਗ, ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੰਦੇ ਹਾਂ ਕਿ ਤੁਹਾਡੇ ਏਰੀਆ ਦੇ ਵਿੱਚੋਂ ਜਿਹੜੇ ਹੈ ਫਲਾਣੀ ਜਗ੍ਹਾ ਤੋਂ ਸਪਲਾਈ ਕੀਤੀ ਗਈ ਹੈ।
ਹੂੰ
ਤਾਂ ਇਹ ਚ ਐਮਪੀ ਦੇ ਵਿੱਚ ਜਿੱਥੇ ਜਿਹੜੇ ਸ- ਵੱਡੇ ਸਮਗਲਰਸ ਬੈਠੇ ਨੇ ਇਸ ਚੀਜ਼ ਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵੀ ਤੇ ਉੱਥੇ ਐਮਪੀ ਪੁਲਿਸ ਵੱਲੋਂ ਵੀ ਕਾਫੀ ਸਖਤ ਐਕਸ਼ਨ ਵੀ ਹੋਇਆ। ਪਰ ਹਜੇ ਤੱਕ ਜਿਹੜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉੱਥੋਂ ਆਉਣਾ ਰੁਕ ਗਿਆ, ਪਰ ਹਜੇ ਵੀ ਕਿਉਂਕਿ ਜ- ਜਿਹੜਾ ਵੀ ਅਹ, ਜਿਹੜਾ ਇਲੀਗਲ ਵੈਪਨ ਜਦੋਂ ਆਉਂਦਾ ਹੈ ਤਾਂ ਅਲਟੀਮੇਟਲੀ ਉਹਦਾ ਕਨੈਕਸ਼ਨ ਕਿਤੇ ਨਾ ਕਿਤੇ ਘੁੰਮ ਕੇ ਐਮਪੀ ਦੇ ਵਿੱਚ ਹੀ ਜਾ ਕੇ ਲੱਗਦਾ।
ਬਿਲਕੁਲ।
sir, Kaushal gang के बंदे ने इसको वेपन कहाँ
That means M P is manufacturing.
ਹਾਂਜੀ,
पकड़ाया था?
ਤਾਂ
Manufacturing ਉੱਥੇ
बंदे को वेपन कहाँ दिया था?
ਯਹੀ ਡੇਰਾ ਬੱਸੀ, ਡੇਰਾ ਬੱਸੀ ਮੈਂ
मेरा उसमें और ये कितने दिन पहले दिया उसको?
ਹਫ਼ਤਾ ਦੋ ਕੁ ਮਹੀਨੇ, ਦੋ ਕੁ ਮਹੀਨੇ
ਦੋ ਦੋ ਮਹੀਨੇ।
अच्छा, तो वो इसी काम के लिए दिया था, इसी वाले इसी।
ਇਸੀ ਟਾਰਗੇਟ।
ਸਰ, ਇਹ ਕੋਈ ਨੈਕਸਸ ਦਾ ਪਤਾ ਲੱਗ ਪਾਇਆ? ਕਿਉਂਕਿ ਵੀਹ ਹਜ਼ਾਰ ਪੰਦਰਾਂ ਹਜ਼ਾਰ ਚ ਕੱਟਾ ਲੈ ਕੇ ਜਾਂ ਫਿਰ ਹੋਰ ਵੀ ਇਸ ਤਰ੍ਹਾਂ ਦੀ ਆ ਕੇ ਅੱਗੇ ਵੇਚਦੇ ਆ, ਤਾਂ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਐਮਪੀ ਪੁਲਿਸ ਤੋਂ ਜਾਂ ਫਿਰ
ਨਹੀਂ, ਇਹ 'ਚ ਆਪਾਂ ਇੱਕ ਸਿੰਗਲ ਨੈਕਸਸ ਦੀ ਗੱਲ ਨਹੀਂ ਕਰ ਸਕਦੇ, ਇੱਥੇ ਤੇ ਮਲਟੀਪਲ ਉੱਥੇ ਹੈਗੀ ਹੈ ਤੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਸਮੇਂ ਦੌਰਾਨ ਬਹੁਤ ਸਾਰੇ ਨੈਕਸਸ ਇਹ ਜਿਹੇ ਬ੍ਰੇਕ ਕੀਤੇ ਗਏ ਨੇ ਜਿਹੜੇ ਕਿ ਆ ਵੈਪਨ ਦੇ ਸੰਬੰਧ ਦੇ ਵਿੱਚ ਹੈਗੇ ਨੇ।
ਅ, ਅ, ਮਤਲਬ ਪਾਰਟੀਕੂਲਰ ਮਲਟੀਪਲ?
ਪਰ ਹਜੇ ਹਜੇ ਵੀ ਜਿਹੜੇ ਇਹ ਵੈਪਨ ਜਿਹੜੇ ਆ ਰਹੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਲਗਾਤਾਰ ਇਸੇ ਤਰ੍ਹਾਂ ਸਾਡੀ ਜਿਹੜੀ ਮੁਹਿੰਮ ਜਿਹੜੀ ਹੈ ਜਾਰੀ ਹੈ।
ਕਿਉਂਕਿ ਸਰ, ਇਹ ਜਿਹੜਾ ਮੇਨ ਰੂਟ ਹੈ, ਮੋਸਟਲੀ ਲਾਲੜੂ ਇੰਟਰ ਹੁੰਦੇ ਹਰਿਆਣਾ ਤੋਂ।
ਉਹ ਐਕਚੁਅਲੀ ਉਧਰ ਨੂੰ ਮੇਨ ਰੋਡ ਹੀ, ਮੇਨ ਰੂਟ ਹੀ ਇਹ ਬਣਿਆ ਹੋਇਆ ਹੈ, ਤਾਂ ਇਸ ਕਰਕੇ ਪਬਲਿਕ ਪਬਲਿਕ ਵੀ ਪ੍ਰਾਈਵੇਟ ਵੀ ਦੋਨੋਂ ਯੂਜ਼ ਹੁੰਦੇ।
ਟਰਾਂਸਪੋਰਟ ਦਾ, ਯੈਸ, ਪਬਲਿਕ ਟਰਾਂਸਪੋਰਟ ਜਿਹੜਾ ਜ਼ਿਆਦਾ ਯੂਜ਼ ਹੋ ਰਿਹਾ। ਤੁਸੀਂ ਲਾਸਟ ਟਾਈਮ ਵੀ ਪ੍ਰੈਸ ਕਾਨਫਰੰਸ
ਤਾਂ ਪਬਲਿਕ ਟਰਾਂਸਪੋਰਟ ਦੇ ਹੁਣ ਆਫ ਲੇਟ ਸਾਨੂੰ ਰਿਕਵਰੀਜ਼ ਪਬਲਿਕ ਟਰਾਂਸਪੋਰਟ ਦੇ ਵਿੱਚੋਂ ਵੀ ਕਾਫੀ ਹੋ ਰਹੀ ਹੈ।
ਸਾਰੀ ਪਬਲਿਕ ਤੋਂ ਮਿਲੀ, trains and buses and drugs drugs also from train.
trains and buses ਜਿਹੜੀਆਂ ਹੈਗੀਆਂ ਕਾਫੀ recoveries ਹੋ Drugs also, drugs ਦੇ ਉੱਤੇ ਪਿੱਛੇ ਬੱਸਸ ਤੋਂ ਰਿਕਵਰੀ ਹੋਈ ਸੀ ਸਾਨੂੰ।
Recovery ਵੀ ਹੋਈ, ਮੁੰਡੇ ਫੜੇ ਵੀ ਗਏ ਰਾਜਪੁਰ ਸਟੇਸ਼ਨ।
ਹਾਂਜੀ,
That means ਕਿ ਜਿਹੜਾ ਇਲੀਗਲ ਇਦਾਂ ਦੇ ਕੰਟਰੀ ਮੇਡ ਵੈਪਨਸ ਹੈਗੇ, now the manufacturing has shifted from U P to M P, can we say this now?
ਬਿਲਕੁਲ, absolutely we can say.
That is why, because ਪਿੱਛੇ ਵੀ ਤੁਸੀਂ ਜਿਹੜੇ ਕੇਸ ਟ੍ਰੇਸ ਕੀਤੇ ਨੇ, ਸਾਰੇ link to M P ਹੈ।
ਹਾਂਜੀ, ਕਿਉਂਕਿ ਜਿੰਨੇ ਵੀ ਸਾਰੇ ਐਮਪੀ ਲਿੰਕ ਹੈ, ਸ਼ਾਇਦ ਦਸਾਂ ਚੋਂ ਇੱਕ ਕੇਸ ਹੋਏਗਾ ਯੂਪੀ ਦਾ ਤਾਂ ਸ਼ਾਇਦ
ਯੂਪੀ ਦਾ ਇੱਕ ਹੀ ਬਸ, ਬਾਕੀ
Once it
ਬਾਕੀ ਸਾਰੇ ਐਮਪੀ ਨਾਲ
ਸਾਰੇ
was uh, once it
related,
ਸਾਰੇ ਐਮਪੀ ਦੇ।
was U P was leading in this, now M P is
ਤੇ ਉਹ ਯੂਪੀ ਵੀ ਸ਼ਾਇਦ ਅੱਗੇ ਐਮਪੀ ਤੋਂ ਹੀ ਆਉਂਦਾ ਹੋਵੇ, ਉਹ ਵੀ ਪਤਾ ਨਹੀਂ ਹਜੇ।